ਕੜਾਕੇ ਦੀ ਠੰਡ ਔਰ ਸੰਘਣੀ ਧੁੰਦ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੱਜ ਸੰਘਣੀ ਧੁੰਦ ਦੀ। ਇਹ ਨਜ਼ਾਰਾ ਜਿਹੜਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਕਿਸੇ ਮਸੂਰੀ ਦਾ ਨਹੀਂ ਹੈ ਜਾਂ ਕਿਸੇ ਹਿਲ ਸਟੇਸ਼ਨ ਦਾ ਨਹੀਂ ਹੈ, ਇਹ ਅੰਮ੍ਰਿਤਸਰ ਦਾ ਹੈ। ਚਾਰੋਂ ਤਰਫ ਸੰਘਣੀ ਧੁੰਦ ਪਈ ਹੋਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਹ ਸੰਘਣੀ ਧੁੰਦ। ਧੁੰਦ ਪੈਂਦੀ ਸੀਗੀ ਪਿੱਛੇ ਵੀ, ਪਰ ਅੱਜ ਜਿਹੜੀ ਹੈ ਧੁੰਦ ਇਤਨੀ ਸੰਘਣੀ ਹੈ ਕਿ ਜ਼ੀਰੋ ਵਿਜ਼ਿਬਿਲਿਟੀ ਸਾਫ਼ ਨਜ਼ਰ ਆ ਰਹੀ ਹੈ। ਵਾਹਨ ਜਿਹੜੇ ਨੇ ਰੇਂਗ ਰੇਂਗ ਕੇ ਚੱਲ ਰਹੇ ਨੇ, ਮਜਬੂਰ ਨੇ ਆਪਣੇ ਕੰਮਾਂ ਕਾਰਾਂ ਲਈ ਜਾਣ ਲਈ, ਘਰਾਂ ਤੋਂ ਨਿਕਲ ਚੁੱਕੇ ਨੇ। ਇਤਨੀ ਠੰਡ ਹੈ ਔਰ ਕੱਲ ਜਿਹੜੀ ਧੁੱਪ ਨਿਕਲੀ ਸੀਗੀ, ਜਿਹੜਾ ਆਨੰਦ ਮਾਣਿਆ ਸੀ ਅੰਮ੍ਰਿਤਸਰ ਵਾਸੀਆਂ ਨੇ, ਧੁੱਪ ਤੋਂ ਬਾਅਦ ਜਿਹੜੀ ਅੱਜ ਸੂਬੇ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਸੰਘਣੀ ਧੁੰਦ ਪਈ ਹੈ। ਧੁੰਦ ਦਾ ਅਸਰ ਇਤਨਾ ਇਸ ਕਦਰ ਹੈ ਕਿ ਵਾਹਨਾਂ ਨੂੰ ਵੀ ਹੁਣ ਕੀੜੀ ਦੀ ਰਫ਼ਤਾਰ ਨਾਲ ਚੱਲਣਾ ਪੈ ਰਿਹਾ ਹੈ। ਧੁੰਦ ਕਰਕੇ ਆਪਣੀਆਂ ਲਾਈਟਾਂ ਜਗਾਈਆਂ ਹੋਈਆਂ ਨੇ, ਮਫਲਰ ਨਾਲ ਮੂੰਹ ਢੱਕਿਆ ਹੋਇਆ, ਹੱਥਾਂ ਤੇ ਗਲਵਜ਼ ਪਾਏ ਹੋਏ ਨੇ, ਟੋਪੀਆਂ ਪਾਈਆਂ ਹੋਈਆਂ ਨੇ, ਤਾਂ ਜੋ ਇਸ ਠੰਡ ਤੋਂ ਔਰ ਧੁੰਦ ਤੋਂ ਬਚਿਆ ਜਾ ਸਕੇ। ਇਸ ਪਾਸੇ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਇਹ ਜਗ੍ਹਾ ਏਰੀਆ ਦਿਖਾਣ। ਐਲੀਵੇਟਿਡ ਰੋਡ ਹੈ, ਇੱਥੋਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨਜ਼ਰ ਹੀ ਨਹੀਂ ਆ ਰਿਹਾ ਕਿ ਐਲੀਵੇਟਿਡ ਰੋਡ ਹੈ ਔਰ ਇਸ ਰੋਡ ਤੋਂ ਲੋਕ ਆ ਰਹੇ ਨੇ, ਵਾਹਨ ਆ ਰਹੇ ਨੇ, ਜਾ ਰਹੇ ਨੇ। ਇਹ ਨਜ਼ਾਰਾ ਹੈ ਅੰਮ੍ਰਿਤਸਰ ਸ਼ਹਿਰ ਦਾ। ਅੰਮ੍ਰਿਤਸਰ ਦੇ ਵਿੱਚ ਅੱਜ ਧੁੰਦ, ਸੰਘਣੀ ਧੁੰਦ ਪਈ ਹੋਈ ਹੈ, ਕਿਉਂਕਿ ਠੰਡ ਪਿਛਲੇ ਅਠਾਰਾਂ ਦਿਨਾਂ ਤੋਂ ਲਗਾਤਾਰ ਜਾਰੀ ਹੈ। ਉਸ ਤੋਂ ਬਾਅਦ ਜਿਹੜੀ ਕਿ ਅੱਜ ਜਿਹੜੀ ਧੁੰਦ ਪੈ ਰਹੀ ਸੀਗੀ, ਧੁੰਦ ਪਹਿਲੇ ਥੋੜਾ ਜਿਹਾ ਸ਼ਹਿਰ ਤੋਂ ਬਾਹਰ-ਬਾਹਰ ਨਜ਼ਰ ਆਉਂਦੀ ਸੀਗੀ, ਸ਼ਹਿਰ ਦੇ ਵਿੱਚ ਬਹੁਤ ਘੱਟ ਧੁੰਦ ਨਜ਼ਰ ਪੈਂਦੀ ਨਜ਼ਰ ਆਉਂਦੀ ਸੀਗੀ, ਪਰ ਅੱਜ ਸੰਘਣੀ ਧੁੰਦ ਹੈ ਕਿ ਜ਼ੀਰੋ ਵਿਜ਼ਿਬਿਲਿਟੀ ਹੋਈ ਹੋਈ ਹੈ। ਵਾਹਨਾਂ ਨੂੰ ਚੱਲਣਾ ਬਹੁਤ ਮੁਸ਼ਕਲ ਹੋ ਰਿਹਾ ਹੈ। ਵਾਹਨ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ, ਪੂਰੀ ਤਰ੍ਹਾਂ ਆਪਣੇ ਆਪ ਨੂੰ ਕਵਰ ਕਰਕੇ ਉਹ ਜਾਂਦੇ ਨਜ਼ਰ ਆ ਰਹੇ ਨੇ। ਇਤਨੀ ਸੰਘਣੀ ਧੁੰਦ ਹੈ, ਇਹਦਾ ਅਸਰ ਜਿਹੜਾ ਹੈ ਫਸਲਾਂ ਦੇ ਉੱਤੇ ਪਏਗਾ। ਜਿਸ ਤਰ੍ਹਾਂ ਫਸਲਾਂ ਬੀਜੀਆਂ ਹੋਈਆਂ ਨੇ, ਕਣਕ ਦੀ ਫਸਲ ਹੈ ਔਰ ਦੂਜੇ ਸਬਜ਼ੀਆਂ ਨੇ, ਉਹਨਾਂ ਦੇ ਉੱਤੇ ਕਾਫੀ ਅਸਰ ਪੈਣ ਦਾ ਪੈ ਸਕਦਾ ਹੈ ਇਸ ਸੰਘਣੀ ਧੁੰਦ ਦਾ। ਸਰਦੀ, ਕੜਾਕੇ ਦੀ ਸਰਦੀ ਹੈ। ਪਿਛਲੇ ਅਠਾਰਾਂ ਦਿਨਾਂ ਤੋਂ ਲਗਾਤਾਰ ਪਾਰਾ ਗਿਰਦਾ ਜਾ ਰਿਹਾ ਸੀਗਾ, ਪਰ ਕੱਲ ਜਿਹੜੀ ਹੈ ਥੋੜੀ ਜਿਹੀ ਧੁੰਦ, ਥੋੜੀ ਜਿਹੀ ਧੁੱਪ ਨਿਕਲੀ ਸੀਗੀ, ਜਿਹਦੇ ਕਰਕੇ ਲੋਕ ਅੰਮ੍ਰਿਤਸਰ ਵਾਸੀ ਜਿਹੜੇ ਨੇ ਥੋੜਾ ਜਿਹਾ ਆਨੰਦ ਮਾਣਿਆ ਸੀਗਾ ਧੁੱਪ ਦਾ ਵੀ। ਪਰ ਅੱਜ ਜਿਸ ਤਰ੍ਹਾਂ ਹੀ ਦਿਨ ਚੜ੍ਹਿਆ ਹੈ ਤੇ ਦਿਨ ਦੇ ਚੜ੍ਹਦਿਆਂ ਹੀ ਲੋਕਾਂ ਨੂੰ ਜਿਹੜੀ ਧੁੰਦ ਹੈ ਉਸ ਦੇ ਦਰਸ਼ਨ ਕਰਨੇ ਪਏ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜਾ ਬ੍ਰਿਜ ਹੈ, ਭੰਡਾਰੀ ਬ੍ਰਿਜ ਹੈ, ਉਹ ਨਜ਼ਰ ਹੀ ਨਹੀਂ ਆ ਰਿਹਾ ਹੈ। ਅੰਮ੍ਰਿਤਸਰ ਭੰਡਾਰੀ ਬ੍ਰਿਜ ਤੇ ਅਸੀਂ ਇਸ ਵੇਲੇ ਖੜੇ ਹਾਂ, ਮਗਰ ਜਿਹੜੇ ਵਾਹਨ ਨੇ ਚੱਲਦੇ ਨਜ਼ਰ ਆਉਂਦੇ ਨੇ, ਮਗਰ ਹੌਲੀ ਹੌਲੀ ਚੱਲ ਰਹੇ ਨੇ। ਜਿਹੜੇ ਵਾਹਨ ਨੇ ਉਹਨਾਂ ਦੇ ਉੱਤੇ ਲਾਈਟਾਂ ਔਨ ਕਰਕੇ ਚੱਲਦੇ ਆ ਰਹੇ ਨੇ। ਆਪਣੇ ਆਪਣੇ ਕਾਰੋਬਾਰ ਤੇ ਆਪਣੇ ਗੰਤਵਯ ਤੱਕ ਪਹੁੰਚਣਾ ਪੈ ਰਿਹਾ ਪੈਣ ਲਈ ਮਜਬੂਰ ਹੈ। ਪਰ ਇਸ ਸੀਜ਼ਨ ਦੇ ਵਿੱਚ ਜਿਹੜੀ ਸਰਦੀ ਹੈ ਉਹ ਰਿਕਾਰਡ ਤੋੜ ਦਿੱਤਾ ਹੈ। ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ, ਇਤਨੀ ਸਰਦੀ ਹੈ ਕਿ ਲੋਕ ਇਸ ਵਾਰੀ ਮਜਬੂਰ ਹੋ ਗਏ ਨੇ, ਪਰ ਉਸ ਤੋਂ ਬਾਅਦ ਦਾ ਜਿਹੜਾ ਧੁੰਦ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ ਉਹ ਆਪਣੇ ਆਪ 'ਚ ਹੀ ਵੇਖਣ ਨੂੰ ਮਿਲਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਵਿਭਾਗ ਵਾਂਗਣ ਮੌਸਮ ਵਿਭਾਗ ਦੇ ਮੁਤਾਬਿਕ ਕਿ ਧੁੱਪ ਜ਼ਰੂਰ ਨਿਕਲੇਗੀ, ਪਰ ਜਿਹੜੀ ਧੁੰਦ ਨਾਲ ਸਾਨੂੰ ਦੋ ਚਾਰ ਹੋਣਾ ਪਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਬਹੁਤ ਜ਼ਿਆਦਾ ਸਰਦੀ ਆ, ਧੁੰਦ ਬੜੀ ਪਈ ਹੋਈ ਹੈ।
हाँ जी, हाँ जी सर, मैं सर खुद यहाँ बाहर से आया हूँ चंडीगढ़ से, तो मैं देख रहा था यहाँ पे काफ़ी धुंध पड़ रही है, ठंड भी काफ़ी है यहाँ पे।
ਓਕੇ,
लोकल्स बता रहे थे कि यहाँ ठंड आज काफ़ी हो रखी है और दिन से, तो देखते हैं।
और अगर इन स्पाइट ऑफ ਚੰਡੀਗੜ੍ਹ कैसा वेदर है यहाँ पे?
यहाँ पे फॉग ज़्यादा है, वहाँ पे फॉग कम होती है इससे मुकाबले, पर इस टाइम पे वहाँ धूप आ जाती है, बाकी टाइम तो वैसे ठंडी रहती है वहाँ पे भी, पर यहाँ ज़्यादा ठंड लग रही है एज़ कम्पेयर टू चंडीगढ़।
ਇਹ ਸਰਦੀ ਹੈ, ਇਸ ਦੀ ਧੁੰਦ ਪਹਿਲੇ ਦੇਖੀ ਸੀਗੀ ਤੁਸੀਂ?
ਨਹੀਂ, ਕਦੀ ਨਹੀਂ ਵੇਖੀ। ਆ ਬਹੁਤ ਧੁੰਦ ਪੈ ਗਈ ਅੱਜ ਫੇਰ। ਕੱਲ ਧੁੱਪ ਲੱਗੀ ਸੀ, ਅੱਜ ਫੇਰ ਉਹੀ ਹਾਲ ਹੋ ਗਿਆ ਧੁੰਦ ਦਾ। ਤੇ ਯਾਨੀ ਕਿ ਹੁਣ ਜਿਹੜੀਆਂ ਗੱਡੀਆਂ ਜਾਂਦੀਆਂ, ਇਹਨਾਂ ਨੂੰ ਲਾਈਟਾਂ ਜਗਾ ਕੇ ਸਿਗਨਲ ਵੇਖ ਕੇ ਜਾਂਦੇ, ਸਕੂਲ ਬੱਚਿਆਂ ਦਾ ਸਭ ਕੁਝ ਧਿਆਨ ਰੱਖ ਕੇ ਬੜੇ ਅਰਮਾਨ ਨਾਲ ਜਾਣਾ ਚਾਹੀਦਾ ਵਾ। ਕਿਸੇ ਦਾ ਨੁਕਸਾਨ ਨਾ ਹੋਵੇ, ਬੜਾ ਧਿਆਨ ਨਾਲ ਚੱਲਣਾ ਚਾਹੀਦਾ ਵਾ। ਉਹ
ਤੁਹਾਡੇ ਕਾਰੋਬਾਰ ਤੇ ਕੀ ਅਸਰ ਪਿਆ?
ਕਾਰੋਬਾਰ ਦਾ ਅਸਰ ਤਾਂ ਪੈਂਦਾ ਹੀ ਪੈਂਦਾ, ਤੁਹਾਨੂੰ ਪਤਾ ਹੀ ਹੈ। ਧੁੰਦੇ ਕੋਈ ਨਿਕਲਦਾ ਨਹੀਂ ਹੈ, ਤੇ ਜਦੋਂ ਨਿਕਲਦਾ ਉਹਨਾਂ ਤੇ ਸ਼ਾਮਾਂ ਪੈ ਜਾਂਦੀਆਂ ਵਾ, ਕਾਰੋਬਾਰ ਫਿਰ ਠੱਪ ਹੀ ਹੋਏ ਸਾਰੇ। ਤੇ ਬਾਕੀ ਚਲੋ ਵੇਖੋ, ਮਹਾਰਾਜ ਬੈਠਾ ਰੋਟੀ ਪਾਣੀ ਦੇਣ ਨੂੰ, ਸਭ ਬੈਠਾ ਦੇਈ ਜਾਂਦਾ, ਮਾੜੀ ਮੋਟੀ ਦੇਈ ਜਾਂਦਾ ਵਾ, ਤਰੀ ਤਰੋਕਾ ਕਰੀ ਜਾਂਦਾ ਇਹ।
ਨਜ਼ਾਰਾ ਬਹੁਤ ਵਧੀਆ ਨਜ਼ਾਰਾ ਸ਼੍ਰੀਨਗਰ ਦਾ ਆਨੰਦ ਇੱਥੇ ਅੰਮ੍ਰਿਤਸਰ ਦੀ ਆ ਰਿਹਾ। ਲੋਕਾਂ ਨੂੰ ਸ਼੍ਰੀਨਗਰ ਨਾ ਸੋਚਣ ਜਾਣ ਦੀ। ਜੇ ਵੀਹ ਦਿਨ ਦਾ ਜਿਸ ਤਰ੍ਹਾਂ ਮੌਸਮ ਚੱਲ ਰਿਹਾ ਪਿਛਲੇ ਦਿਨਾਂ ਤੋਂ, ਬਹੁਤ ਵਧੀਆ ਆਨੰਦਮਈ ਮੌਸਮ।
ਅੱਜ ਬੜੀ ਧੁੰਦ ਪਈ ਹੋਈ ਹੈ।
ਹਾਂਜੀ।
ਅੰਮ੍ਰਿਤਸਰ 'ਚ ਪਹਿਲੇ ਨਹੀਂ ਸੀ ਜਿੰਨਾ ਮੌਸਮ ਆਇਆ ਜਦੋਂ ਦਾ।
ਹਾਂਜੀ, ਦੇਖੋ ਜੀ, ਹੁਣ ਕੁਦਰਤ ਦੇ ਨਜ਼ਾਰੇ ਆ, ਕੁਦਰਤ ਨੇ ਆਪਣੇ ਸਾਰੇ ਰੰਗ ਦਿਖਾਣੇ ਆ। ਪਹਾੜਾਂ ਤੇ ਬਰਫ਼ ਨਹੀਂ ਪਈ, ਉਹ ਬਰਫ਼ ਡਿੱਗਦੇ ਪਏ ਆ। ਸ਼੍ਰੀਨਗਰ ਬਰਫ਼ ਨਹੀਂ ਪਈ, ਉੱਤਰਾਖੰਡ 'ਚ ਬਰਫ਼ ਨਹੀਂ ਪਈ। ਉਹ ਕਹਿੰਦੇ ਜਿੰਨਾ ਚਿਰ ਬਰਫ਼ ਨਹੀਂ ਪਈ ਸਾਡਾ ਪਹਾੜ ਨਹੀਂ ਚਮਕਣਾ। ਹਰ ਤਰ੍ਹਾਂ ਦੇ ਮੌਸਮ ਅਲੱਗ ਅਲੱਗ ਆ। ਉੱਧਰ ਧੁੱਪ ਨਿਕਲੀ ਹੋਈ ਹੈ, ਇੱਧਰ ਸ਼੍ਰੀਨਗਰ ਬਣਿਆ ਹੋਇਆ।
ਤੇ ਵੈਸੇ ਅੰਮ੍ਰਿਤਸਰ 'ਚ ਠੰਡ ਐਰਕੀ ਐਰਕੀ ਰਿਕਾਰਡ ਤੋੜਦੇ ਨੇ।
ਠੰਡ ਨੇ ਰਿਕਾਰਡ ਨਹੀਂ ਤੋੜੇ, ਸੋ ਯਾਰ ਕਿ ਮੈਨੂੰ ਠੰਡ ਵੀ ਘੱਟ ਲੱਗੀ। ਮਜ਼ਾ ਮਜ਼ਾ ਆ ਰਿਹਾ ਠੰਡ 'ਚ।